AP24 ਤੋਂ ਲਲਿਤ ਸ਼ਰਮਾ ਦੀ ਰਿਪੋਰਟ। ਚੈਨਲ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਤਾਜ਼ਾ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਸ਼ਹਿਰ ਬੱਸੀ ਪਠਾਣਾ ਵਿਖੇ ਸ਼੍ਰੀ ਕ੍ਰਿਸ਼ਨ ਸੰਕੀਰਤਨ ਮੰਡਲ ਵੱਲੋਂ ਸ਼੍ਰੀ ਰਾਧਾ ਅਸ਼ਟਮੀ ਮਹਾਉਤਸਵ ਦੀਆਂ ਤਿਆਰੀਆਂ ਜ਼ੋਰਾਂ ਤੇ ਹਨ। ਇਸ ਗੱਲ ਦਾ ਪ੍ਰਗਟਾਵਾ ਅੱਜ ਸ਼੍ਰੀ ਕ੍ਰਿਸ਼ਨ ਸੰਕੀਰਤਨ ਮੰਡਲ ਦੇ ਪ੍ਰਧਾਨ ਰਾਜ ਕਮਲ ਨੇ ਸ਼੍ਰੀ ਰਾਧਾ ਅਸ਼ਟਮੀ ਮਹਾਉਤਸਵ ਦੇ ਸਬੰਧ ਵਿੱਚ ਰੱਖੀ ਮੀਟਿੰਗ ਵਿੱਚ ਕੀਤਾ। ਉਹਨਾਂ ਨੇ ਦੱਸਿਆ ਕਿ ਇਹ ਮਹਾਉਤਸਵ ਰਾਤ 9 ਵਜੇ ਤੋਂ ਲੈ ਕੇ ਸਵੇਰੇ 4 ਵਜੇ ਤੱਕ ਅਗਰਵਾਲ ਧਰਮਸ਼ਾਲਾ ਵਿੱਚ ਚੱਲੇਗਾ ਅਤੇ ਸਵੇਰੇ ਠੀਕ 4 ਵਜੇ ਸ਼ਰਧਾਲੂਆਂ ਵੱਲੋਂ ਸ਼੍ਰੀ ਰਾਧਾ ਰਾਣੀ ਦਾ ਅਭਿਸ਼ੇਕ ਕਰਵਾਇਆ ਜਾਵੇਗਾ। ਇਸ ਉਪਰੰਤ ਪੂਰੇ ਸ਼ਹਿਰ ਵਿੱਚ ਪ੍ਰਭਾਤ ਫੇਰੀ ਕੱਢੀ ਜਾਵੇਗੀ। ਸ਼ਰਧਾਲੂਆਂ ਲਈ ਲੰਗਰ ਦਾ ਖਾਸ ਪ੍ਰਬੰਧ ਕੀਤਾ ਜਾਵੇਗਾ। ਉਹਨਾਂ ਨੇ ਦੱਸਿਆ ਕਿ ਇਸ ਮਹਾਉਤਸਵ ਵਿੱਚ ਵੱਖ-ਵੱਖ ਭਜਨ ਮੰਡਲੀਆਂ ਵੱਲੋਂ ਸ਼੍ਰੀ ਰਾਧਾ ਨਾਮ ਦਾ ਗੁਣਗਾਨ ਕੀਤਾ ਜਾਵੇਗਾ। ਜੋ ਸ਼ਰਧਾਲੂ ਸ਼੍ਰੀ ਰਾਧਾ ਅਸ਼ਟਮੀ ਦੇ ਮੌਕੇ ਤੇ ਵਰਿੰਦਾਵਨ ਨਹੀਂ ਜਾ ਸਕਦੇ, ਉਹ ਬੱਸੀ ਪਠਾਣਾ ਮਹਾਉਤਸਵ ਵਿੱਚ ਰਾਧਾ ਨਾਮ ਅਤੇ ਵਰਿੰਦਾਵਨ ਦਾ ਆਨੰਦ ਲੈਣਗੇ। ਇਸ ਮੌਕੇ ਉੱਤੇ ਸ਼੍ਰੀ ਕ੍ਰਿਸ਼ਨ ਸੰਕੀਰਤਨ ਮੰਡਲ ਦੇ ਪ੍ਰਧਾਨ ਰਾਜ ਕਮਲ ਸ਼ਰਮਾ ਅਤੇ ਸ਼ਾਮ ਸੁੰਦਰ, ਰਿਸ਼ੂ ਗੌਤਮ, ਅਰੁਣ ਸ਼ਰਮਾ, ਚਾਂਦ ਸ਼ਰਮਾ, ਰਾਘਵ ਮਲਹੋਤਰਾ, ਲਲਿਤ ਸ਼ਰਮਾ, ਪਾਰਸ ਗੌਤਮ, ਨਿਤੀਸ਼ ਗੌਤਮ, ਗੌਰਵ, ਅਮਿਤ ਮੋਦਗਿਲ, ਰਾਜਨ, ਨੰਨੂ ਆਦਿ ਮੈਂਬਰ ਹਾਜ਼ਰ ਸਨ।
ਅੱਜ ਸ਼੍ਰੀ ਕ੍ਰਿਸ਼ਨ ਸੰਕੀਰਤਨ ਮੰਡਲ ਦੀ ਇੱਕ ਮੀਟਿੰਗ ਹੋਈ ਹੈ, ਜਿਹਦੇ ਵਿੱਚ ਅਸੀਂ 10 ਤਾਰੀਖ ਨੂੰ, 10 ਸਤੰਬਰ ਨੂੰ ਸ਼੍ਰੀ ਰਾਧਾ ਅਸ਼ਟਮੀ ਦਾ ਉਤਸਵ ਬਹੁਤ ਧੂਮ-ਧਾਮ ਨਾਲ ਅਗਰਵਾਲ ਧਰਮਸ਼ਾਲਾ ਵਿੱਚ ਮਨਾ ਰਹੇ ਹਾਂ ਜੀ, ਜਿਸ ਦੇ ਵਿੱਚ ਬਿਲਕੁਲ ਬਰਸਾਨੇ ਦੀ ਤਰ੍ਹਾਂ, ਜਿਸ ਤਰ੍ਹਾਂ ਬਰਸਾਨੇ ਦੇ ਵਿੱਚ ਸਮਾਜ ਲੱਗਦਾ ਹੈ, ਸਹੀ ਜਿਹੜਾ ਹੈਗਾ ਉਹ ਸਮਾਜ ਹੈਗਾ 8:30 ਵਜੇ ਸ਼ੁਰੂ ਹੋ ਜਾਏਗਾ। ਉਸ ਦੇ ਵਿੱਚ ਦੀਪਕ ਸਿੰਘੀ ਤੇ ਰਾਜੇਸ਼ ਸਪਰਾ, ਇਹ ਰਾਜਪੁਰਾ ਤੋਂ ਪਹੁੰਚ ਰਹੇ ਹੈ। ਸ਼੍ਰੀ ਰਾਧਾ ਕ੍ਰਿਸ਼ਨ ਸੰਕੀਰਤਨ ਮੰਡਲ ਸਰਹੰਦ ਤੋਂ ਪਹੁੰਚ ਰਿਹਾ ਹੈ। ਰੂਪਨਾਥ ਜੀ ਬਚਨ, ਰੂਪਾਲੀ ਗੁਪਤਾ, ਇਹ ਖਰੜ ਤੋਂ ਆ ਰਹੇ ਹੈ। ਰਜਿੰਦਰ ਸ਼ਰਮਾ ਐਂਡ ਪਾਰਟੀ ਬੱਸੀ ਪਠਾਣਾ ਤੋਂ, ਸ਼੍ਰੀ ਕ੍ਰਿਸ਼ਨ ਸੰਕੀਰਤਨ ਮੰਡਲ, ਇਹ ਸਭ ਅਸੀਂ ਇੱਕ ਸਮਾਜ ਲਾ ਕੇ ਸੰਕੀਰਤਨ ਕਰਾਂਗੇ। ਇਹਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਡਾਕਟਰ ਅਮਰ ਸਿੰਘ ਜੋ ਸੰਸਦ ਹੈ, ਉਹ ਆ ਰਹੇ ਹੈ। ਵਿਧਾਇਕ ਰੁਪਿੰਦਰ ਸਿੰਘ ਹੈਪੀ, ਸਾਬਕਾ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ, ਕਾਂਗਰਸ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਡਾਕਟਰ ਸਿਕੰਦਰ ਸਿੰਘ, ਐਡਵੋਕੇਟ ਸ਼ਿਵ ਕਲਿਆਣ ਬੀਐਸਪੀ ਤੋਂ, ਸ਼ੀਅਤ ਦੇ ਅਕਾਲੀ ਦਲ ਦੇ ਦਰਬਾਰਾ ਸਿੰਘ ਗੁਰੂ, ਭਾਜਪਾ ਤੋਂ ਡਾਕਟਰ ਦੀਪਕ ਜੋਤੀ ਤੇ ਹੋਰ ਸ਼ਹਿਰ ਦੇ ਕਈ ਪਤਵੰਤੇ ਇੱਥੇ ਸ਼ਿਰਕਤ ਕਰ ਰਹੇ ਹੈ। ਇਹ ਪ੍ਰੋਗਰਾਮ ਸਹੀ 8 ਵਜੇ ਸਟਾਰਟ ਹੋ ਜਾਏਗਾ ਅਗਰਵਾਲ ਧਰਮਸ਼ਾਲਾ ਦੇ ਵਿੱਚ ਤੇ ਸਵੇਰੇ 4 ਵਜੇ ਤੱਕ ਚੱਲੇਗਾ। 4 ਵਜੇ ਰਾਧਾ ਰਾਣੀ ਦਾ ਅਭਿਸ਼ੇਕ ਕਰਵਾਇਆ ਜਾਏਗਾ ਸ਼ਰਧਾਲੂਆਂ ਵੱਲੋਂ ਤੇ ਬਹੁਤ ਧੂਮ-ਧਾਮ ਦੇ ਨਾਲ ਇਹ ਪ੍ਰੋਗਰਾਮ ਅਗਰਵਾਲ ਧਰਮਸ਼ਾਲਾ 'ਚ ਕੀਤਾ ਜਾ ਰਿਹਾ ਹੈ। ਤੇ ਮੇਰੀ ਸ਼ਹਿਰ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਇਸ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ, ਤਾਂ ਜੋ ਰਾਧਾ ਰਾਣੀ ਦਾ ਇਹ ਤਿਉਹਾਰ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਸਕੇ। ਇਸ ਦੇ ਵਿੱਚ ਵਿਸ਼ੇਸ਼ ਆਕਰਸ਼ਣ ਰਹੇਗਾ ਸਹੀ 6 ਵਜੇ, ਜਿਸ ਤਰ੍ਹਾਂ ਬਰਸਾਨਾ ਦੇ ਵਿੱਚ ਗੋਲ ਗੱਪੇ, ਟਿੱਕੀ ਤੇ ਦਹੀਂ ਭੱਲਾ, ਇਹ ਵਿਸ਼ੇਸ਼ ਤੌਰ ਤੇ ਸ਼ਰਧਾਲੂਆਂ ਲਈ ਇੱਥੇ ਸਟਾਲ ਲਗਾਏ ਜਾਣਗੇ ਤੇ ਰਾਤ ਨੂੰ ਵੀ ਭੰਡਾਰਾ ਚੱਲਣਾ ਹੈ। ਸੋ ਆਮ ਕ੍ਰਿਸ਼ਨ ਭਗਤਾਂ ਨੂੰ ਜੋ ਵਰਿੰਦਾਵਨ, ਬਰਸਾਨਾ ਰਾਧਾ ਅਸ਼ਟਮੀ ਪਰਵ ਤੇ ਨਹੀਂ ਜਾ ਸਕਦੇ, ਉਹ ਬਸੀ ਪਠਾਣਾ ਦੇ ਵਿੱਚ ਪਹੁੰਚਣ ਤੇ ਬਸੀ ਪਠਾਣਾ ਸ਼੍ਰੀ ਕ੍ਰਿਸ਼ਨ ਸੰਕੀਰਤਨ ਮੰਡਲ ਧੂਮ-ਧਾਮ ਦੇ ਨਾਲ ਇਹ ਰਾਧਾ ਅਸ਼ਟਮੀ ਉਤਸਵ ਮਨਾ। ਇਹ ਤੀਸਰਾ ਪ੍ਰੋਗਰਾਮ ਹੈਗਾ ਸਾਡਾ ਤੇ ਸਾਡਾ ਸਾਰਾ ਮੰਡਲ ਅੱਜ ਮੀਟਿੰਗ ਕਰ ਰਹੇ ਹਾਂ। ਅਸੀਂ ਸਭ ਦੀਆਂ ਡਿਊਟੀਆਂ ਲਗਾਈਆਂ। ਸੇ ਬਾਲਾ ਜੀ ਸ਼ਾਮ ਪਰਿਵਾਰ, ਜੋ ਸਾਡਾ ਇਹ ਬਸੀ ਪਠਾਣਾ ਦਾ ਬਾਲਾ ਜੀ ਸ਼ਾਮ ਪਰਿਵਾਰ ਹੈ, ਉਹਨਾਂ ਦਾ ਬਹੁਤ ਬੜਾ ਸਹਿਯੋਗ ਹੈ ਸਾਨੂੰ। ਉਹ ਸਾਡੇ ਨਾਲ ਰਲ ਮਿਲ ਕੇ ਸਾਡੇ ਨਾਲ ਇਹ ਪ੍ਰੋਗਰਾਮ ਦੇ ਵਿੱਚ ਸਪੋਰਟ ਕਰ ਰਹੇ ਹੈ ਤੇ ਉਹ ਪ੍ਰੋਗਰਾਮ ਆਰਗੇਨਾਈਜ਼ ਕਰਨ ਦੇ ਵਿੱਚ ਸਾਡਾ ਪੂਰਾ ਸਾਥ ਦੇ ਰਹੇ ਹੈ। ਮੈਂ ਬਾਲਾ ਜੀ ਸ਼ਾਮ ਪਰਿਵਾਰ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਤੇ ਆਮ ਕ੍ਰਿਸ਼ਨ ਭਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਇਸ ਰਾਧਾ ਅਸ਼ਟਮੀ ਉਤਸਵ ਤੇ ਵੱਧ ਚੜ੍ਹ ਕੇ ਹਿੱਸਾ ਲੈਣ। ਜੈ ਸ਼੍ਰੀ ਰਾਧੇ।
ਜੈ ਸ਼੍ਰੀ ਰਾਧੇ।